ਜਿਹੜਾ ਕੈਂਟਰ ਸੀਗਾ, ਉਹਦੇ ਵਿੱਚ ਸੀਮੈਂਟ ਲੱਦਿਆ ਸੀਗਾ। ਉਹ ਜਦੋਂ ਡਗਾਮ ਦੇ ਲਾਗੇ, ਕਿਉਂਕਿ ਧੁੰਦ ਬਹੁਤ ਸੰਘਣੀ ਸੀਗੀ, ਜਦੋਂ ਡਗਾਮ ਦੇ ਲਾਗੇ ਗਿਆ ਤੇ ਉਹਨੂੰ ਉਹਦਾ ਸੰਤੁਲਨ ਵਿਗੜਿਆ, ਉਹਨੂੰ ਕੋਈ ਦਿਖਿਆ ਨਹੀਂਗਾ। ਉਹ ਜਿਹੜੀ ਉਹਦੀ ਜਿਹੜੀ ਗੱਡੀ ਸੀ, ਸਿੱਧੀ ਸਫੈਦੇ ਦੇ ਵਿੱਚ ਜਾ ਕੇ ਲੱਗੀ। ਕਿਉਂਕਿ ਜਦੋਂ ਅਸੀਂ ਮੌਕੇ ਤੇ ਗਏ, ਬੁਰੀ ਤਰ੍ਹਾਂ ਫਸਿਆ ਸੀਗਾ ਵਿਚਾਰਾ ਉਹ। ਮੁੜ ਕੇ ਅਸੀਂ ਬਹੁਤ ਮੁਸ਼ੱਕਤ ਹੈ, ਸਾਡੇ ਜਿਹੜੇ ਇਲਾਕੇ ਡਗਾਮ ਦੇ ਸਰਪੰਚ ਜੱਸੀ, ਉਹਨੂੰ ਕਿਹਾ ਸੀ, ਹੋਰ ਮਤਲਬ ਇਲਾਕੇ ਦੇ ਕਾਫੀ ਲੋਕ ਉੱਥੇ ਇਕੱਠੇ ਹੋ ਗਏ। ਇੱਕ ਕੋਈ ਬੰਦੇ ਵਿਚਾਰੇ ਬਾਬਾ ਜੀ ਦੇ ਜਾਂਦੇ ਸੀ, ਬਾਬੇ ਬਾਲਕ ਨਾਥ ਤੇ, ਉਹ ਵੀ ਵਿਚਾਰੇ ਉੱਥੇ ਮੌਕੇ ਤੇ ਆ ਗਏ। ਉਹਨਾਂ ਨੇ ਬਹੁਤ ਸਾਡੀ ਮਦਦ ਕੀਤੀ ਸੀ। ਤਕਰੀਬਨ 8, 10, 7-8 ਘੰਟਿਆਂ ਤੋਂ ਬਾਅਦ ਉਹਦੀ ਜਿਹੜੀ ਇਹਦੀ ਡੈੱਡ ਬਾਡੀ ਅਸੀਂ ਉੱਥੋਂ ਕੈਂਟਰ ਚੋਂ ਕੱਢੀ ਆ। ਕੱਢ ਕੇ ਫਿਰ ਡੈੱਡ ਬਾਡੀ ਅਸੀਂ ਜਿਹੜੀ ਆ, ਜਿਹੜਾ ਰੋਡ ਕਲੀਅਰ ਕਰਾਇਆ ਸੀਗਾ ਤੇ ਫਿਰ ਉਹਦੀ ਡੈੱਡ ਬਾਡੀ ਅਸੀਂ ਲਿਆ ਕੇ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰੱਖੀ ਆ ਤੇ ਮੁਤਾਬਕ ਜੋ ਵੀ ਉਹਦੀ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ। ਤੇ ਮੈਂ ਹਮੇਸ਼ਾ ਜਿਹੜੇ ਆਪਣੇ ਭਰਾ ਜਿਹੜੇ ਰਾਹਗੀਰ ਆ, ਜਿਹੜੇ ਜਾਂਦੇ ਆ ਰਾਤ ਨੂੰ, ਮੈਂ ਬੇਨਤੀ ਕਰਦਾ ਕਿ ਥੋੜਾ ਸਮਾਂ ਸਿਰ ਚੱਲ ਜਿਆ ਕਰੋ, ਕਿਉਂਕਿ ਧੁੰਦ ਜਿਹੜੀ ਬਹੁਤ ਪੈ ਰਹੀ ਹੈ, ਜਿਹਦੇ ਨਾਲ ਕਾਫੀ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ। ਤੇ ਮੈਂ ਫੇਰ ਅਵੇਅਰ ਕਰਦਾ ਵੀ ਹਮੇਸ਼ਾ ਆਪਣੀ ਜਿਹੜੀ ਲਾਈਫ ਬਹੁਤ ਜ਼ਰੂਰੀ ਹੈ ਤੇ ਆਪਣਾ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵੇਖ ਕੇ ਚੱਲਿਆ ਕਰੋ।
ਸਰ, ਜਿਹੜਾ ਡੈੱਡ ਬੋਡੀ ਹੈ, ਕੀ ਨਾਂ ਸੀ ਵਿਅਕਤੀ ਦਾ ਤੇ ਕਿੱਥੋਂ ਸੀ?
ਨਾ ਹੀ ਉਹ ਵੈਰੀਫਾਈ ਕਰ ਰਹੇ ਹਾਂ, ਜਦੋਂ ਵਾਰਸ ਨਹੀਂ ਆਏ, ਜਦੋਂ ਵਾਰਸ ਆ ਗਏ ਅਸੀਂ ਨਾਲ ਹੀ ਕਰਕੇ ਦੇਖੋ ਚੁੱਪ ਕਰਾਂਗੇ।
ਹਾਂਜੀ, ਨਾਮ ਵਗੈਰਾ ਪਤਾ ਨਹੀਂ?
ਅਜੇ ਪਤਾ ਨਹੀਂ ਜੀ ਉਹਦਾ।
ਠੀਕ।